ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਕ ਵੀਡੀਓ ਰਾਤ ਪਾਈ ਤੀ, ਉਹ ਤਿੰਨੇ ਜਾਨਵਰ ਨਾਲ ਦੀ ਨਾਲ ਸੇਲ ਹੋ ਗਏ ਤੇ ਤਿੰਨ ਅੱਜ ਦਿਖਾਵਾਂਗੇ, ਦੋ ਦਿਖਾਵਾਂਗੇ ਜਰਸੀ ਪੰਜਾਬ ਵਾਲੀਆਂ, ਫੁੱਲ ਹਾਈਟ ਦੇ ਵਿੱਚ ਨੇ ਤੇ ਕੁਆਲਿਟੀ ਕਬੂਲਟੀ ਟੌਪਰ ਹੈ, ਤਾਜ਼ੀਆਂ ਸੂਈਆਂ ਨੇ ਦੋਵੇਂ। ਤੇ ਦੋਵਾਂ ਨਾਲ ਹੀ ਜੇ ਗੱਲਬਾਤ ਕਰ ਲਈਏ ਸੱਜਣੋ, ਹੈਗੀਆਂ ਨੇ ਇੰਪੋਰਟਡ ਸੀਮਨਾਂ ਦੀਆਂ ਚੰਗੀਆਂ ਬੱਛੀਆਂ। ਤੇ ਇੱਕ ਆਹ ਜਿਹੜੀ ਮੇਰੇ ਇਧਰਲੇ ਬੰਨੇ ਐਚ ਐਫ ਖੜੀ ਆ, ਕੁਆਲਿਟੀ ਕਬੂਲਟੀ ਇਹਦੀ ਵੀ ਫੁੱਲ ਆ, ਇਹ ਹੈਗੀ ਆ ਸੱਜਣੋ ਗੱਬਣ। ਤੇ ਜਿਹੜੀਆਂ ਦੋਵੇਂ ਤਾਜ਼ੀਆਂ ਸੂਈਆਂ ਨੇ, ਜੇਰ ਦੋਵਾਂ ਦੀ ਡਾਨਾ ਗਹਿਰੀ ਮਾਰਦੇ ਕੈਮਰਾ ਓਏ, ਉਧਰਲੇ ਬੰਨੇ ਪਈ ਆ ਇੱਕ ਦੀ ਜੇਰ, ਉਹ ਵੀ ਦਿਖਾ ਦੇ। ਇਹ ਜੇਰ ਜੱਪਾ ਡਾਨਾ। ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰਾਂਗੇ ਤੇ ਤਿੰਨਾਂ ਦਾ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚਮਕੌਰ ਮੇਰਾ।
ਸਤਿ ਸ਼੍ਰੀ ਅਕਾਲ ਭਰਾ।
ਹੋਰ ਕਿਵੇਂ ਆ?
ਵਧੀਆ, ਪਰਮਾਤਮਾ ਦੀ ਕਿਰਪਾ।
ਰਾਤ ਕਿੰਨੇ ਟਾਈਮ 'ਚ ਵੇਚਤੀ ਆ ਬਾਈ ਤਿੰਨਾਂ ਨੂੰ, ਹਨਾ?
ਬਾਰਾਂ ਤੇਰਾਂ ਮਿੰਟ ਹੀ ਲੱਗੇ ਸੀ ਭਰਾ ਮੇਰਾ ਫਿਰ। ਹਾਂ, ਫਿਰ ਬਹੁਤ ਉਹ
ਹਾਂ, ਤਿੰਨੇ ਚੜ ਕੇ ਆਪੋ ਆਪਣੇ ਟਿਕਾਣੇ ਤੇ ਵੀ ਪਹੁੰਚ ਗਏ ਹਨਾ।
ਲੱਗ ਗਿਆ, ਪਹੁੰਚ ਗਿਆ, ਤਾਂ ਬਹੁਤ ਟਾਈਮ ਨਹੀਂ ਪਹੁੰਚ ਗਿਆ ਬਾਈ।
ਆ ਬੱਚੀ ਕਿੱਥੇ ਗਈ ਹੈ ਜਿਹੜੀ ਗੱਬਣ ਦੇ ਬਾਹਲੇ ਫੋਨ ਆਏ ਪੰਜਾਂ ਮਹੀਨਿਆਂ ਦੀ?
ਬਸ ਸੀ ਇੱਧਰ ਇੱਧਰ ਬਾਗੀ ਬਈ ਯਾਰ ਬਠਿੰਡੇ, ਹਾਂ ਮੋਗੇ ਏਰੀਏ ਦੇ ਵਿੱਚ।
ਮੋਗੇ ਏਰੀਏ ਆ।
ਉਹ ਤਾਂ ਬਾਹਲੇ ਰੁਪਏ ਫੋਨ ਲਾਈਆਂ, ਹਾਂ ਨਫਾ ਵੀ ਲਾਈ ਜਾਂਦੇ ਨੇ, ਮੈਂ ਦਿੱਤੀ ਨੀ ਉਹਨਾਂ ਨੇ ਭਰਾਵਾਂ ਨੇ।
ਠੀਕ ਆ ਗੱਲ ਆ।
ਹਾਂ
ਆ ਉਹ ਬਾਈ ਕਹਿੰਦਾ ਉਹਦਾ ਨਫਾ ਵੀ ਬਹੁਤ ਲੱਗ ਰਿਹਾ ਤੇ ਇਹਦੇ ਘੰਟੀਆਂ ਵੀ ਬਹੁਤ ਆ ਰਹੀਆਂ ਨੇ। ਤੇ ਹੁਣ ਸ਼ੁਰੂ ਉਧਰੋਂ ਕਰ ਲਈ ਆਪਾਂ ਤਾਜੀ ਸੂਈ ਤੋਂ।
ਹਾਂ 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 ਤਾਜੀ ਤੋਂ ਕਰ ਲਓ ਭਰਾ ਮੇਰਾ।
ਤੋੜ ਦੋ ਗਿਆਨੀ ਜੀ ਖੋਲ ਕੇ ਆਈ ਤੇ ਮਾਰ ਦੇ ਗਰੀ ਕੈਮਰਾ। ਸੂਆ ਕਿਹੜਾ ਬਾਈ ਇਹਦਾ?
ਇਹ ਦੂਜੇ ਸੂਏ ਸੂਈ ਆ ਵੀਰੇ ਯਾਰ। ਹਾਂ ਸੌਰੀ, ਆ ਪਹਿਲੇ ਸੂਏ ਆ, ਦੂਜੇ ਸੂਏ ਆ, ਸੌਰੀ ਪਲੂਣ ਸੁ ਬੱਸੀ ਆ।
ਸੂਆ ਅੱਛਾ ਪਹਿਲਾ ਸੂਆ ਆ, ਸੂਆ ਹੈਗਾ ਪਹਿਲਾ।
ਹਾਂ
ਤੇ ਬੱਚਾ ਕੀ ਹੈ?
ਤੇ ਮਗਰ ਜਰਸੀ ਬੱਸੀ ਆ, ਬਹੁਤ ਚੰਗੀ ਵੀਰੇ ਬੱਸੀ।
ਪਿਓਰ ਜਰਸੀ ਦੇ ਵਿੱਚ।
ਹਾਂ ਤੇ ਲੇਵੇ ਲੂਵੇ ਦੀ ਬੜੀ ਖੁੱਲੀ ਆ ਭਰਾ ਮੇਰਾ, ਸੀਲ ਠੰਡੀ ਬਰਫ ਵਰਗੀ ਆ।
ਹਾਂ, ਤੇ ਆਰਡਰ ਆਰਡਰ ਆ ਗਿਆ, ਆਰਡਰ ਆ ਗਿਆ ਫੁੱਲ ਕੁਆਲਿਟੀ ਦੇ ਵਿੱਚ।
ਆਰਡਰ ਬੂਟ ਪੂਰਾ ਫੁੱਲ ਆ ਵੀਰੇ,
ਸੂਆ ਹੈਗੀ ਆ ਪਹਿਲਾ ਤੇ ਕੁਆਲਿਟੀ ਕਬੂਲਟੀ ਆ ਗਈ ਟੌਪ। ਐ ਨੂੰ ਤੋੜ ਦੇ ਮਾੜੀ ਜੀ, ਲੰਬੀ ਤੋੜ ਕੇ ਦਿਖਾ ਦੇ, ਕਰਾ ਦੇ ਤਸੱਲੀ।
ਲੰਬੀ। ਮੌਸਮ ਬਹੁਤ ਚੰਗਾ ਹੋਇਆ ਪਿਆ ਨਾਲੇ।
ਇਹ ਮੌਸਮ ਤਾਂ ਠੰਡਾ ਹੋ ਰਿਹਾ।
ਹਾਂ ਗਊਆਂ ਵਾਸਤੇ ਚੰਗਾ ਹੀ ਆ।
ਹਾਂ, ਗਾਵਾਂ ਦਾ ਮੌਸਮ ਆ ਵੈਸੇ, ਇਸ ਮੌਸਮ ਦੇ ਵਿੱਚ ਇਹ ਮਸਤ ਰਹਿੰਦੀਆਂ ਨੇ ਜੇ ਗੱਲਬਾਤ ਕਰ ਲਈ ਹਨਾ।
ਪੂਰੀਆਂ ਪੂਰੀਆਂ ਵੀਰੇ, ਇੱਕ ਨੰਬਰ।
ਹਾਂ, ਇਸ ਮੌਸਮ ਦੇ ਵਿੱਚ ਮਸਤ ਰਹਿੰਦੀਆਂ। ਸੂਈ ਕਦੋਂ ਆ ਬਾਈ?
ਸੂਈ ਤੜਕੇ ਸੀ ਵੀਰੇ ਪੰਜ ਕੁ ਵਜੇ,
ਇੱਥੋਂ ਘੁਮਾ ਲਓ ਜੀ।
ਦੋ ਕੁ ਘੰਟੇ ਦੇ ਦੋ ਤਿੰਨ ਦੋ ਤਿੰਨ ਘੰਟੇ ਬਾਅਦ ਜੇਰ ਪੈ ਗਈ। ਫੇਸ ਕੁਆਲਿਟੀ ਬਹੁਤ ਸੋਹਣੀ ਬੈਠਦੀ ਯਾਰ ਵੀਰੇ।
ਆ ਜੇਰ ਜੱਪਾ ਡਾਨਾ, ਕਮਾਲਾ ਕਮਾਲਾ ਕਮਾਲਾ।
ਡਨ ਆ ਵੀਰੇ, ਦਿਖਾ ਦੇ ਖੜਾ ਦੇ,
ਇੱਥੋਂ ਇੱਥੇ ਇੱਥੇ ਰੋਕ ਲਾ, ਬੋਝ ਕੇ ਰੋਕ ਲਾ, ਫੜ ਲਾ ਜੀ ਮਾੜੀ ਇਹ ਰੋਕ ਲਾ, ਰੋਕ ਲਾ।
ਕੁਛ ਨਹੀਂ ਕਹਿੰਦੀ,
ਇੱਥੋਂ ਗਹਿਰੀ ਫੇਸ ਕੁਆਲਿਟੀ ਕਰਾ ਦੇ ਚੈੱਕ।
ਲੈ ਠੰਡੀ ਆ
ਆ ਗਈ ਪਿਓਰ ਜਰਸੀ ਦੇ ਵਿੱਚ ਤੇ ਪੰਜਾਬ ਵਾਲੀ ਆ ਗਈ। ਆਰਡਰ ਕੁਆਲਿਟੀ ਇੱਥੇ ਤੋਂ ਚੈੱਕ ਕਰ ਸਕਦੇ ਹੋ ਸੱਜਣੋ।
ਬਈ। ਲੇਵਾ ਲੂਆ ਬਹੁਤ ਖੁੱਲਾ ਦੇਖੀ,
ਹਾਂ, ਆਰਡਰ ਆ ਗਿਆ ਪੂਰਾ ਖੁੱਲਾ ਤੇ ਅੱਗੇ ਪਿੱਛੇ ਦਾ ਆਰਡਰ ਆ ਗਿਆ। ਸੂਆ ਆ ਗਿਆ ਪਹਿਲਾ ਤੇ ਥਾਣੇ ਨੂੰ ਲੱਗਿਆ ਕੱਲਾ ਕੱਲਾ।
ਸੀਲ ਠੰਡੀ, ਕੱਲਾ ਮੁੱਠੀ ਵਾਲਾ ਠੰਡੀ ਸੀ ਸੀਲ ਆ ਵੀਰੇ।
ਹਾਂ, ਨਾਲ ਇਹਦੇ ਬੱਚੀ ਆ, ਉਹ ਅੰਦਰ ਚੱਲ ਕੇ ਦਿਖਾ ਦਾਂਗੇ। ਲੈ ਚੱਲ ਬੋਚ ਕੇ ਲੈ ਚੱਲ, ਬੋਚ ਕੇ ਬੋਚ ਕੇ ਬੋਚ ਕੇ ਲੈ ਚੱਲ, ਧੱਕਾ ਨਾ ਧੱਕਾ ਨਾ ਕਰ ਯਾਰ।
ਲੈ ਕੇ ਹੌਲੀ ਹੌਲੀ ਲੈ ਚੱਲ, ਕੋਈ ਨਾ ਕਿਹੜਾ ਥੋੜਾ ਕਰਦੇ ਧੱਕਾ ਬੱਸੀ
ਕੋਈ ਨਹੀਂ ਕੋਈ ਨਹੀਂ, ਬੋਚ ਕੇ ਲੈ ਚੱਲ।
ਕ ਬੱਸੀ ਦਾ ਕਰਦੀ ਜ਼ਿਆਦਾਤਰ ਬਈ।
ਕਈ ਵਾਰੀ ਪਸ਼ੂ ਖੁੱਲਾ ਖਾਲਾ ਆਇਆ ਹੁੰਦਾ, ਉਹਦੇ ਕਰਕੇ ਮਾਰਦਾ ਹੁੰਦਾ ਛਾਲਾਂ।
ਹਾਂ ਹਾਂ ਹਾਂ
ਇਹ ਸੂਆ ਇਹਦਾ ਹੈਗਾ ਪਹਿਲਾ ਤੇ ਨਾਲ ਇਹਦੇ ਹੈਗੀ ਆ ਸੱਜਣੋਂ ਬੱਚੀ ਨੂੰ ਰਮਦੀ ਆ ਹਨਾ।
ਬੱਸੀ ਬੱਸੀ ਨੂੰ ਕਰਦੇ, ਬੱਸੀ ਨੂੰ ਤਾਂ ਕਰਨਾ ਹੱਕ ਵੀ ਹੈ ਬਈ ਯਾਰ।
ਬੱਚੀ ਨੂੰ ਚਮਕੌਰ ਕਹਿੰਦਾ ਮੋਹ ਕਰਨ ਦਾ ਇਹਦਾ ਹੱਕ ਹੈਗਾ।
ਹਾਂ ਜ਼ਰੂਰ ਆ ਵੀਰੇ ਯਾਰ।
ਚਬਾਈ ਦੀ ਚਮਕੌਰ ਕਿਵੇਂ ਆ ਇਹ?
ਚਮਾਈ ਦੀ ਇੱਕ ਨੰਬਰ ਹੈ
ਚਬਾਈ ਦੀ ਆ ਗਈ ਇੱਕ ਨੰਬਰ ਤੇ ਬੱਚੀ ਦੇ ਕਰਾ ਦੇ ਇਹਦੀ ਦਰਸ਼ਨ ਮਗਰਾ ਇਹਨੂੰ ਕਰਦੇ ਮਾੜੀ ਜੀ ਇਹਨੂੰ।
ਬੱਛੀ ਤੇ ਵੀ ਮਾਰ ਦਿਓ ਕੈਮਰਾ ਕਰੀ। ਤੇ ਪਿਓਰ ਜਰਸੀ ਦੇ ਵਿੱਚ ਆ ਗਈ ਬੱਛੀ ਨਾਲ ਇਹਦੇ। ਤੇ ਆਰਡਰ ਇੱਥੋਂ ਆਰਡਰ ਦਿਖਾ ਦੇ, ਅੱਗੇ ਪਿੱਛੇ ਦਾ ਆਰਡਰ ਆ ਗਿਆ। ਲੈ ਬੱਚਾ ਲਾ ਕੇ ਦੀਆਂ ਧਾਰਾਂ ਦਿਖਾ ਦੇ ਮਾਰ ਕੇ।
ਹਾਂ, ਬੱਚਾ ਮਾਰਦਾ ਮਾਰ ਕੋ ਹਿਸਾਬ ਆ।
ਹਾਂ, ਬੱਚਾ ਲਾ ਦੇ, ਦੀਆਂ ਧਾਰਾਂ ਦਿਖਾ ਦੇ ਮਾਰ ਕੇ ਬੱਚਾ ਲਾ ਕੇ। ਤੇ ਰੇਟ ਤਿੰਨਾਂ ਦੀ ਵੀਡੀਓ ਦੇ ਵਿੱਚ ਕਰਾ ਦਾਂਗੇ, ਤੇ ਇਹਦੇ ਨਾਲ ਵੀ ਬੱਛੀ ਆ ਤੇ ਜਿਹੜੀ ਦੂਜੀ ਗਾਂ ਸੂਈ ਆ ਨਾਲ ਉਹਦੇ ਵੀ ਬੱਛੀ ਆ ਜੀ। ਕਰ ਦੋ ਬੰਨੇ। ਆ ਧਾਰਾਂ ਤੁਹਾਨੂੰ ਸੱਜਣੋ ਆਪਾਂ ਦਿਖਾ ਦਨੇ ਮਾਰ ਕੇ, ਬਾਕੀ ਥਣ ਥਣੌਟ ਦਿਖਾ ਦਨੇ ਇਧਰਲੇ ਬੰਨਿਓ।
ਲੈ ਬਈ, ਥਣ ਮੁੱਠੀ ਵਾਲਾ ਥਣ ਲੱਗਿਆ ਜਮਾ।
ਥਣ ਐਨ ਬਣਾਇਆ ਟੌਪ ਕੁਆਲਿਟੀ ਦਾ, ਤੇ ਸੂਆ ਹੈਗੀ ਆ ਪਹਿਲਾ, ਨਾਲ ਇਹਦੇ ਹੈਗੀ ਆ ਬੱਛੀ।
ਹਾਂ
ਲੈ ਮਾਰ ਦੇ ਧਾਰਾਂ ਚਮਕੌਰ।
ਹਾਂ, ਮਾਰ ਦੇ, ਠੰਡੀ ਸੀ ਲਾ ਬਾਈ।
ਆ ਮਾਰ ਦੋ ਮਾਰ ਦੋ। ਤੇ ਆ ਆ ਗਈ ਨਾਲ ਇਹਦੇ ਬੱਛੀ, ਤੁਹਾਨੂੰ ਬੱਛੀ ਦੇ ਦਰਸ਼ਨ ਕੇਰਾਂ ਹੋਰ ਕਰਾ ਦਨੇ ਤੇ ਬਾਕੀ ਧਾਰਾਂ ਧੂਰਾਂ ਦਿਖਾ ਦੇਣੇ ਮਾਰ ਕੇ। ਤੇ ਆਪਦੀ ਕੁਆਲਿਟੀ ਵੀ ਬੱਛੀ ਦੀ ਟੌਪ ਆ ਗਈ, ਤੇ ਆ ਗਈ ਪੰਜਾਬ ਵਾਲੀ ਜਰਸੀ। ਲੈ ਮਾਰ ਦੇ ਬਾਈ। ਧਾਰਾਂ ਧੂਰਾਂ ਚੈੱਕ ਕਰ ਸਕਦੇ ਹੋ, ਚਬਾਈ ਚਬੂਈ ਦਾ ਹੈਗਾ ਓਕੇ ਦੀ ਰਿਪੋਰਟ ਕੰਮ। ਬਾਅਦ ਛੱਡ ਦੇ, ਰੇਟ ਦੱਸ ਦੇ ਇਹਦਾ।
ਕਿਵੇਂ ਬਈ ਰੇਟ ਮੁੱਲ ਕਰ ਲਓ ਬਾਹਠ ਕਰ ਸਤਵੰਜਾ ਪਚਵੰਜਾ ਹਜ਼ਾਰ ਦੀ ਬੱਸੀ ਦੇ ਦਾਂਗੇ ਵੀਰੇ।
ਇਹ ਦੇ ਦਾਂਗੇ ਪਚਵੰਜਾ ਦੀ, ਨਾਲ ਵੀ ਬੱਛੀ ਵਾਲਾ।
ਹਾਂ ਬਸ ਫਿਰ।
ਛੱਡ ਦੇ ਮਗਰਾ ਕੋਈ ਨਹੀਂ।
ਹਾਂ,
ਇਹ ਬੱਛੀ ਬਾਈ ਕਹਿੰਦਾ ਦੇ ਦਾਂਗੇ ਪਚਵੰਜਾ ਦੀ, ਨਾਲ ਵੀ ਇਹਦੇ ਬੱਛੀ ਆ ਜਿਵੇਂ ਤੁਹਾਨੂੰ ਦੱਸਿਆ, ਸੂਆ ਵੀ ਇਹਦਾ ਪਹਿਲਾ ਆ ਗਿਆ।
ਤੇ ਆਪ ਵੀ ਬੱਸੀ ਆ ਭਰਾ। ਹਾਂ, ਸੀਲ ਠੰਡੀ ਵਾਧੂ ਆ ਵੀਰੇ ਜਮਾਂ ਐਨ ਇੱਕ ਨੰਬਰ।
ਤੇ ਹੁਣ ਤੁਹਾਨੂੰ ਮੈਂ ਆਹ ਦਿਖਾਉਣਾ ਦੋ ਨੰਬਰ ਵਾਲਾ ਨਗੀਨਾ, ਇਹ ਆ ਗਈ ਫੁੱਲ ਵੱਡੇ ਕੱਦ ਕਾਠ 'ਚ ਆ ਗਈ।
ਥਣ ਲੱਗਿਆ ਮੁੱਠੀ ਵਾਲਾ,
ਇਹ ਵੀ ਆ ਗਈ ਪਿਓਰ ਜਰਸੀ ਪੰਜਾਬ ਵਾਲੀ। ਤੋੜ ਦੋ ਜੀ ਖੋਲ ਕੇ ਇਹਨੂੰ ਵੀ ਗਿਆਨੀ ਜੀ।
ਫੁੱਲ ਸਾਈਜ਼ ਦੇ ਵਿੱਚ ਆ ਗਈ ਵੀਰੇ GuRi.
ਇਹਦੇ ਨਾਲ ਵੀ ਬੱਛੀ ਆ, ਨਾਲ ਇਹਦੇ ਵੀ ਬੱਛੀ ਆ ਗਈ।
ਇਹਦੇ ਮਗਰ ਵੀ ਬੱਸੀ ਆ ਬਾਈ,
ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਵੀਰੇ।
ਇਹਦਾ ਦੂਜਾ ਸੂਆ। ਇਹ ਕਦੋਂ ਸੂਈ ਆ?
ਇਹ ਤੜਕੇ ਚਾਰ ਕੁ ਵਜੇ ਇਹ ਸੂਈ, ਚਾਰ ਪੰਜ ਵਜੇ, ਅੱਧੇ ਪੌਣੇ ਘੰਟੇ ਦੀ ਆ ਵੀ ਦੀ ਉਹ ਹੈ ਬਈ ਇਹਨਾਂ ਦਾ।
ਤੇ ਆਰਡਰ ਇਹਦਾ ਆ ਗਿਆ ਫੁੱਲ ਬਿੱਗ ਸਾਈਜ਼ ਦੇ ਵਿੱਚ ਹੈ ਨਾ।
ਹਾਂ, ਬਿੱਗ ਸਾਈਜ਼ ਆਪ ਵੀ ਵੱਡੀ ਆ ਬਾਈ, ਫੁੱਲ ਸਾਈਜ਼ ਦੇ ਵਿੱਚ ਆ।
ਹਾਂ, ਆਰਡਰ ਇਹਦਾ ਆ ਗਿਆ ਫੁੱਲ ਵੱਡਾ ਤੇ ਆਪਦਾ ਵੀ ਕੱਦ ਵੱਡੇ ਦਾ ਫੁੱਲ ਡਬਲ ਆ ਗਿਆ।
ਤੇ ਥਣ ਦੋਨੋਂ ਚਾਰੇ ਪਾਸੇ ਦਿਖਾ ਦੇ ਭਰਾ ਮੇਰੇ ਕੋਲ, ਭੁਲੇਖਾ ਨਾ ਬਹਿ ਜੇ ਕਿਸੇ ਨੂੰ।
ਤੇ ਇਧਰੋਂ ਅਗਲੇ ਬੰਨੇ ਆਰਡਰ ਚੈੱਕ ਕਰ ਸਕਦੇ ਹੋ। ਲੈ ਚੱਲ ਇਹਨੂੰ, ਇੱਥੋਂ ਆਰਡਰ ਚੈੱਕ ਕਰ ਸਕਦੇ ਹੋ। ਆਰਡਰ ਕੁਆਲਿਟੀ ਟੌਪ ਆ ਗਈ ਬਿਲਕੁਲ, ਥਣ ਇਹਨੂੰ ਲੱਗਿਆ ਮੈਸਾਂ ਨਾਲ ਦਾ।
ਮੈਸਾਂ ਵਾਲਾ ਮੂੰਹ ਚਵਾਈ ਵਾਲੀ GuRi ਵਾਲੀ
ਤੇ ਉੱਤੋਂ ਜਾਨ ਜੂਨ ਵੀ ਬੱਛੀ 'ਚ ਫੁੱਲ ਆ ਗਈ ਜੇ ਗੱਲਬਾਤ ਕਰ ਲਈਏ।
GuRi, ਚਵਾਈ ਚੂਈ ਦੀ ਬਹੁਤ ਇੱਕ ਨੰਬਰ ਆ ਵੀਰੇ ਇਹਦਾ।
ਜੇਰ ਜੱਪਾ ਇਹਦਾ ਵੀ ਡੰਨਾ ਹਨਾ।
ਇਹ ਡਾਣਾ ਉਹ ਵੀ ਪਿਆ ਪਿਆ ਵੀਡੀਓ ਦਿਖਾ ਦਾਂਗੇ ਆਪਾਂ ਉਸ।
ਆ ਨਾਲ ਇਹਦੇ ਆ ਗਈ ਬੱਛੀ।
ਤੇ ਸਾਊ ਸੁਭਾਅ ਦੀ ਬਾਲੀ ਆ ਭਰਾ, ਮੈਂ ਜਿਵੇਂ ਆਪਾਂ ਬਾਹਰ ਲਿਆ ਕੱਢ ਕੇ ਜਮੀ ਦੇਖੀ, ਦੇਖ ਕਿਵੇਂ ਖੜੀ, ਦੇਖੀ ਖੜਨੀ ਕੁੜਨੀ ਬਹੁਤ ਸੋਹਣੀ ਆ।
ਘੁਮਾ ਲਓ ਜੀ। ਹਾਂ, ਐ ਨੂੰ ਘੁਮਾ ਕੇ ਰੋਕ ਲੈ ਇੱਥੇ, ਇਹ ਇੱਥੇ ਜੇ ਖੜਾ ਲਾ। ਨਾਲੇ ਇਧਰੋਂ ਫੇਸ ਕੁਆਲਿਟੀ ਤੇ ਮਾਰ ਦਾਂਗੇ ਕੈਮਰਾ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਕੱਦ ਵੱਡੇ ਦਾ ਆ ਗਿਆ ਫੁੱਲ ਡਬਲ, ਤੇ ਆਰਡਰ ਵੀ ਪੂਰੇ ਵੱਡੇ ਸਾਈਜ਼ ਦੇ ਵਿੱਚ ਆ ਗਿਆ। ਲੈ ਚੱਲ ਕੋਈ ਨਹੀਂ, ਬੱਚੇ ਕਰਕੇ ਕਰਦੀ ਆ, ਅੰਦਰ ਹੀ ਲੈ ਚੱਲ।
ਹੌਲੀ ਹੌਲੀ ਕਰ ਲਾ। ਹਾਂ
ਅੰਦਰੀ ਧਾਰਾਂ ਵੀ ਤੁਹਾਨੂੰ ਦਿਖਾਵਾਂਗੇ ਮਾਰ ਕੇ।
ਹਾਂ ਹਾਂ ਬਿਲਕੁਲ ਵੀਰੇ,
ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਚਵਾਈ ਤੇ ਇਹਦੀ ਰੁੱਗ ਰੁੱਗ ਦੀ ਹੋਊਗੀ, ਪੰਪ ਵਾਲਾ ਸਿਸਟਮ ਹੀ ਹੋਊਗਾ।
ਰੋਲ ਮੋਟੀ ਵਾਲੀ ਚਵਾਈ ਆ ਵੀਰੇ ਇਹਦਾ। ਹਾਂ ਹਾਂ ਹਾਂ, ਪੰਪ ਵਾਲਾ ਬਿਲਕੁਲ ਵੀਰੇ ਇਹਦਾ। ਤੇ ਹਾਈਟ
ਸੂਆ ਆ ਗਈ ਦੂਜਾ ਤੇ ਨਾਲ ਵੀ ਬੱਛੀ ਆ ਗਈ ਹੈ ਨਾ।
ਨਾਲ ਵੀ ਬੱਸੀ ਆ ਵੀਰੇ ਇਹਦੇ ਵੀ। ਤੇ ਹਾਈਟ ਵਧੀਆ ਪੂਰੀ ਫੁੱਲ ਸਾਈਜ਼ ਦੇ ਵਿੱਚ ਆ ਗਈ,
ਹਾਂ, ਕੱਦ ਆ ਗਿਆ ਇਹਦਾ ਬਾਈ ਫੁੱਲ ਵੱਡਾ।
ਉਹ ਨਹੀਂ ਹੈਗੀ ਛੋਟੀ ਜਿਹੀ ਆ।
ਕੱਦ ਵਾਲੀ ਟੈਨਸ਼ਨ ਨਾ ਤੁਸੀਂ ਲਿਓ ਇਹਦੀ, ਕੱਦ ਵੱਡ ਪੂਰਾ ਡਬਲ ਆ ਗਿਆ। ਤੇ ਨਾਲ ਖੜ ਕੇ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ।
ਤੇ ਪੂਰੀ ਫੁੱਲ ਹਾਈਟ
ਤੇ ਕੁਆਲਿਟੀ ਕਬੂਲਟੀ ਆ ਗਈ ਫੁੱਲ ਆ। ਤੇ ਉਰਲੇ ਬੰਨੇ ਵੀ ਦਿਖਾ ਦੇ ਗੈਰੀ ਆਰਡਰ ਓਏ, ਇੱਥੋਂ ਦਿਖਾ ਦੇ ਸਮਾਰ ਕੇ ਲਾ ਕੇ ਨੇੜੇ ਜਮਾ ਇਹਨ।
ਦਿਖਾ ਦੇ, ਦਿਖਾ ਦੇ, ਕੋਈ ਰਹਿ ਨਾ ਜਾਵੇ।
ਫੋਰ ਬਾਈ ਫੋਰ ਵਾਲਾ ਸਿਸਟਮ ਆ ਗਿਆ ਤੇ ਨਾਲ ਇਹਦੇ ਆ ਗਈ ਬੱਛੀ।
ਤੇ
ਬੱਛੀ ਤੇ ਵੀ ਮਾਰ ਦੇ ਕੈਮਰਾ।
ਬੱਸੀ ਦਿਖਾ ਦੇ ਮੇਰਾ ਮੂੰਹ ਦਿਖਾ। ਬੱਸੀ ਵੱਡੀ ਬਹੁਤ ਆ ਬੱਸੀ, ਜਿਵੇਂ ਆਪ ਮਾਂ ਉਵੇਂ ਉਦਾਂ ਦੀ ਬੱਸੀ ਦੇਖੀ। ਬਲੈਕ ਜਿਹੇ ਕਲਰ ਦੇ ਵਿੱਚ ਟੋਆ ਟੂਆ ਬਹੁਤ ਸੋਹਣਾ, ਉਹਦੇ ਮੂੰਹ ਹੀ ਪੈਣਾ ਜਮਾਂ ਦਾ ਕੰਨ ਬਿਸਕੁਟ ਜਿਹੜਾ ਕੰਨ।
ਕੰਨ ਬਿਲਕੁਲ ਛੋਟੇ ਕੰਨ ਦੇ ਵਿੱਚ ਆ ਗਈ ਤੇ ਇਹ ਵੀ ਹਾਈਟ ਵਾਲੀ ਬੱਛੀ ਬਣੂਗੀ।
ਹਾਂ
ਲੈ ਛੱਡ ਦੇ, ਚੁਸਤ ਪੂਰੀ ਆ ਨਾ।
ਹਾਂ, ਬਾਹਲੀ ਚੁਸਤ ਆ।
ਤੇ ਬੱਚਾ ਲਾ ਕੇ ਧਾਰਾਂ ਤੁਹਾਨੂੰ ਆਪਾਂ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਆ ਗਈ ਜੀ, ਕਰ ਦੋ ਬੱਚੀ ਬੰਨੇ,
ਹਾਂ ਹਾਂ, ਆ ਜੀ ਵੀਰੇ। ਬੱਸੀ ਕਰਦੇ ਮੂਹਰੇ
ਬੱਚੀ ਕਰਦੇ ਅੱਗੇ ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ। ਤੇ ਬਾਕੀ ਥਣ ਦਾ ਜਿਹੜਾ ਪਸਮਾ ਤੇ ਜਿਹੜਾ ਥਣ ਦਾ ਸਾਈਜ਼ ਆ,
ਬਾਹਲਾ ਬੜਾ ਮਾਰਾ ਦੇਖੀ ਬਈ, ਲੈ ਐ ਹਿਲਦਾ ਵੀ ਹੈਗਾ ਇੰਨਾ ਕੁਛ ਮਤਲਬ ਮਾਰਿਆ ਦੇਖੀ ਲੈ।
ਗੱਟਿਆ ਪਿਆ ਸਪਰਿੰਗਾਂ ਵਾਂਗੂ।
ਹਾਂ, ਇੱਕ ਤਾਂ ਗੱਲ ਹੁੰਦੀ ਕਹਿਣ ਦੀ,
ਤੇ ਕੁਆਲਿਟੀ ਕਬੂਲਟੀ ਆ ਗਈ ਬਾਈ ਇਹਦੀ ਫੁੱਲ ਟੌਪ, ਕੱਦ ਆ ਗਿਆ ਫੁੱਲ ਵੱਡਾ, ਜਰਸੀ ਆ ਗਈ ਪੰਜਾਬ ਵਾਲੀ, ਸੂਆ ਆ ਗਈ ਦੂਜਾ, ਨਾਲ ਆ ਗਈ ਇਹਦੇ ਬੱਛੀ। ਜੇ ਗੱਲਬਾਤ ਕਰ ਲਈਏ, ਲੈ ਮਾਰ ਦੋ ਧਾਰਾਂ ਚਮਕੌਰ। ਫਿਰ ਹੁਣ ਸਮੇਂ ਦੀ ਨਾ ਜਿਹੜੀ ਘਾਟ ਹੈ, ਘਾਟ ਰੜਕ ਰਹੀ ਆ ਸਮੇਂ ਦੀ, ਧਾਰਾਂ ਫਟਾਫਟ ਮਾਰਦੇ, ਲੰਬੀ ਨਾ ਕਰ ਵੀਡੀਓ ਜਿਆਦੇ।
ਡਾਲੀ ਚੰਗੀ ਲੱਗਦੀ ਆ ਬਾਈ ਯਾਰ, ਸੋ ਹੈ ਚਵਾਈ ਦੇਖ ਬਾਈ ਦੀ ਯਾਰ,
ਦਵਾਈ ਤਾਂ ਤੁਹਾਨੂੰ ਐ ਲੱਗਿਆ ਕਰੂ ਘਰੇ ਵੀ ਜਿਵੇਂ ਆਪਾਂ ਨੇ ਟੂਟੀ ਛੱਡਤੀ, ਟੂਟੀ ਛੱਡ ਕੇ ਬਾਲਟੀ ਭਰਨ ਵਾਲਾ ਸਿਸਟਮ ਹੋ ਜੂ।
ਉਹ ਖੜੀ ਦੀ ਤਾਂ ਦਿਖਾਈ ਨਾ ਖੜੀ ਦੇਖੀ ਮੈਂ ਬਾਈ ਯਾਰ, ਬਿਨਾਂ ਨਿਆਣੇ ਤੋਂ ਬਿਨਾਂ ਕੁਛ ਨਹੀਂ ਕੁਛ
ਹਾਂ, ਕੁਆਲਿਟੀ ਕਬੂਲਟੀ ਟੌਪ ਆ। ਤੇ ਇੱਥੋਂ ਇੱਥੋਂ ਦਿਖਾ ਦੇ ਗੈਰੀ ਸਮਾਰ ਕੇ ਐਨ ਚਵਾਈ ਚਬੂਈ ਨੇੜੇ ਲਾ ਕੇ ਇੱਕ ਵਾਰੀ। ਮੇਨ ਸਿਸਟਮ ਹੀ ਚਵਾਈ ਦਾ। ਮਾਰ ਦੋ ਮਾਰ ਦੋ ਧਾਰਾਂ ਹੁਣ।
ਲੈ ਲੈ ਕਿਹੜਾ ਮੁੱਕਦੀ ਆ
ਹਾਂ, ਇਹਦਾ ਪੰਪ ਵਾਲਾ ਸਿਸਟਮ ਹੀ ਆ। ਤੇ ਬਾਕੀ ਇੱਥੇ ਤੋਂ ਤੁਹਾਨੂੰ ਮੈਂ ਬੱਛੀ ਸਾਰੀ ਦਿਖਾ ਦਾਂ ਤੇ ਧਾਰਾਂ ਵੀ ਦੋਏ ਪਾਸੇ ਬਹਿ ਕੇ ਮਾਰੀ ਜਾਂਦੇ ਆ ਬਾਈ ਹੋਰੀ, ਕੋਈ ਸਿਸਟਮ ਨਹੀਂ। ਬਸ ਕੋਈ ਗੱਲ ਨਹੀਂ, ਖਾਲੀ ਨਾ ਕਰੋ ਬਾਈ,
ਬਾਹਲੀ ਖਾਲੀ ਤਾਂ ਫੇਰ ਹੋ ਜੂ ਨਹੀਂ ਬਾਈ।
ਉਹ ਨਹੀਂ ਫੇਰ ਭਰ ਜੂਗੇ ਨਾ।
ਹਾਂ ਹਾਂ,
ਇਹਦੇ ਪੈਸੇ ਦੱਸ ਦੇ ਹੁਣ, ਪੈਸੇ ਕਿੰਨੇ ਲਵਾਂਗੇ?
ਮੁੱਲ ਤਾਂ ਅੱਸੀ ਕਰਾ ਲਾ, ਬਿਆਸੀ ਕਰਾ ਲਾ ਵੀਰੇ, ਪਝੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ ਇਹਦਾ ਇਹ।
ਇਹ ਦੇ ਦਾਂਗੇ ਆਪਾਂ ਪਚੱਤਰ ਹਜ਼ਾਰ ਦੀ।
ਹਾਂ,
ਹਾਂ, ਇਹ ਬੱਛੀ ਬਾਈ ਕਹਿੰਦਾ ਮਿਲੂਗੀ ਪਚੱਤਰ ਦੀ, ਸੂਆ ਦੂਜਾ, ਪੰਜਾਬ ਵਾਲੀ ਜਰਸੀ, ਤਾਜੀ ਸੂਈ, ਤੇ ਨਾਲ ਵੀ ਇਹਦੇ ਬੱਛੀ ਆ ਗਈ ਹੈ ਨਾ।
ਫੁੱਲ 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 ਸਾਈਜ਼ ਦੇ ਵਿੱਚ ਆ ਗਈ ਵੀਰੇ ਉਹ ਵੀ
ਆ ਨਾਲ ਵੀ ਇਹਦੇ ਬੱਛੀ ਆ ਗਈ, ਕੱਦ ਵਿੱਢਾ ਆ ਗਿਆ ਫੁੱਲ ਡਾਬਲ। ਤੇ ਹੁਣ ਗਿਆਨੀ ਜੀ ਆ ਤੋਰ ਦੋ ਤਿੰਨ ਨੰਬਰ ਵਾਲਾ ਨਗੀਨਾ,
ਡੱਬੀ, ਡੱਬੀ ਪੂਰੀ ਫੁੱਲ ਸਾਈਜ਼ ਦੇ ਵਿੱਚ ਆ ਗਈ ਵੀਰੇ, ਨਸਲ ਵਾਲੀ ਬੈੜ ਇਹ ਪੂਰਾ ਫੁੱਲ।
ਕੱਦ ਵਿੱਢੇ ਦਾ ਵੀ ਫੁੱਲ ਡਾਬਲ ਆ ਗਿਆ।
ਹਾਂ ਵੀਰੇ,
ਇੱਥੋਂ ਦਿਖਾ ਦੇ ਗਰੀ ਆਰਡਰ ਇਹਦਾ, ਝੋਲ ਝੂਲ ਬਹੁਤ ਪਈ ਆ ਨਾ।
ਲੈ ਦੇਖ ਇੱਧਰ ਵੀਰੇ।
ਇਹਦਾ ਸੂਆ ਕਿਹੜਾ ਬਾਈ?
ਹਾਂ ਹਾਂ, ਦੂਜਾ ਸੂਆ ਵੀਰੇ ਦਾ ਵੀ
ਸੂਆ ਦੂਜਾ। ਇਹ ਕਾ ਇੱਕ ਦਿਨ ਕੱਢਦੀ ਆ?
ਵੀਰੇ ਪੰਜ ਚਾਰ ਦਿਨ ਲਊ ਨਹੀਂ ਬਾਈ, ਇੱਕ ਦੋ ਦਿਨ ਘੱਟ ਵੀ ਲੈ ਸਕਦੀ ਆ ਬਾਈ।
ਠੀਕ ਆ ਗੱਲ।
ਪੰਜ ਚਾਰ ਦਿਨ ਦੱਸਿਆ ਜਿਹਨੂੰ ਮੰਨ ਲਓ ਲੈਤੀ ਆਪਾਂ।
ਇਹ ਬਾਈ ਕਹਿੰਦਾ ਪੰਜਾਂ ਚਾਰਾਂ ਦਿਨਾਂ ਦੀ ਕੱਚੀ ਆ। ਇਹ ਆ ਗਈ ਗੁਲਾਬੀ ਅੰਚਲ ਆ ਗਈ ਇਹਦੇ ਨਾ।
ਪੂਰੇ ਸੋਹਣੀ ਯਾਰ, ਇੱਕ ਨੰਬਰ ਹੈਟ ਵਾਲੀ ਜਾਤ ਬਰੀਟ ਵਾਲੀ ਆ।
ਹਾਂ, ਜਾਤ ਕੁਆਲਿਟੀ ਬੱਛੀ ਦੇ ਵਿੱਚ ਬਹੁਤ ਜ਼ਿਆਦੇ ਆ।
ਜਿਵੇਂ ਕਹਿੰਦਾ ਆਉਣ ਵਾਲਾ ਟਾਈਮ ਤੇਰੀ ਬਾਈ ਦਾ ਇੰਨਾ ਟਾਈਮ ਆਉਣਾ।
ਹਾਂ, ਸਰਦੀ ਦੇ ਵਿੱਚ ਹੈ ਨਾ।
ਹਾਂ, ਫੁੱਲ।
ਕੱਦ ਆ ਗਿਆ ਫੁੱਲ ਵੱਡਾ ਤੇ ਬਾਕੀ ਫੇਸ ਕੁਆਲਿਟੀ ਤੇ ਮਾਰਾਂਗੇ ਕੈਮਰਾ ਜਦੋਂ ਮੋੜਾਂਗੇ, ਉੱਥੋਂ ਤੁਹਾਨੂੰ ਬਰੀਡ ਦਾ ਪਤਾ ਲੱਗ ਜੂ ਵਿੱਚ ਬਰੀਡ ਕੁਆਲਿਟੀ ਕਿੰਨੀ ਕਾ ਬੱਛੀ ਦੇ ਵਿੱਚ।
ਹਾਂ, ਬਹੁਤ ਚੰਗੀ ਹੋਈ ਬੈੜ ਆ ਭਰਾ।
ਤੇ ਪ੍ਰਿੰਟ ਪ੍ਰਿੰਟ ਚੈੱਕ ਕਰ ਸਕਦੇ ਹੋ, ਪ੍ਰਿੰਟ ਪ੍ਰਿੰਟ ਵੀ ਬਹੁਤ ਚੰਗਾ ਬੱਛੀ ਦਾ।
ਹਾਂ,
ਤੇ ਜਿਹੜੇ ਥਣ ਨੇ, ਥਣ ਬਾਈ ਇਹਦਾ ਕੱਲਾ ਕੱਲਾ ਲੱਗਿਆ, ਪੂਰੇ ਗੈਪ ਤੇ ਲੱਗਿਆ, ਆਰਡਰ ਰੱਖੂਗੀ ਬਿਲਕੁਲ ਫਿਕਸ, ਕੋਈ ਟੁੱਟਵਾਂ ਆਰਡਰ ਨਹੀਂ, ਕਿਉਂਕਿ ਫਿਕਸ ਆਰਡਰ ਦੀਆਂ ਗਾਵਾਂ ਕਾਮਯਾਬ ਹੁੰਦੀਆਂ ਨੇ, ਟੁੱਟਵੇਂ ਲੇਵੇ ਦੀ ਜਿਹੜੀ ਗਾਂ ਉਹ ਬਹੁਤ ਘੱਟ ਕਾਮਯਾਬ ਹੁੰਦੀ ਹੈ ਬਾਈ।
ਫਿਕਸ ਆ, ਟੁੱਟਵੇਂ ਲੇਵੇ ਦੀ ਨਹੀਂ। ਹਾਂ ਬਿਲਕੁਲ, ਹਾਂ ਘੱਟ ਦਿੱਕਤ ਆਉਂਦੀ ਉਹਦੀ ਫਿਰ ਬਈ ਯਾਰ।
ਘੁਮਾ ਲਓ ਬਾਈ ਜੀ ਇੱਥੋਂ ਇੱਥੋਂ ਘੁਮਾ ਲਓ, ਇੱਥੋਂ ਲੰਬਾਈ ਲੰਬੂਈ ਦਿਖਾ ਦਿਆ ਕਰ ਗੈਰੀ, ਤੇ ਇੱਥੋਂ ਇਹਦੀ ਦਿਖਾ ਦੇ, ਰੋਕ ਲਾ ਫੇਸ ਕੁਆਲਿਟੀ।
ਹਾਈਟ ਵਾਲੀ ਪੂਰੀ ਕਲ ਫੇਸ ਕੁਆਲਿਟੀ ਬਹੁਤ ਚੰਗੀ ਆ ਬੈੜ ਭਰਾ ਮੇਰੇ ਕੁੱਲ ਮਿਲਾ ਕੇ।
ਹਾਂ, ਤੇ ਕੰਨ ਵੀ ਬਿਲਕੁਲ ਛੋਟਾ ਆ ਗਿਆ।
ਕੱਦ ਵਾਲੀ ਆ, ਪੂਰੀ ਫੁੱਲ ਹਾਈਟ ਦੇ ਵਿੱਚ ਆ ਵੀਰੇ।
ਇੱਥੋਂ ਸਾਈਡ ਤੋਂ ਦਿਖਾ ਦੇ ਲੰਬਾਈ ਲੰਬੂਈ ਨਾਲ ਇੱਥੋਂ ਫੇਸ ਕੁਆਲਿਟੀ ਤੇ ਸਭ ਤੋਂ ਮੇਨ ਗੱਲ ਹੈ ਇਹਦੇ ਸੁਭਾਅ ਦੀ, ਬਿਲਕੁਲ ਠੰਡੇ ਸੁਭਾਅ ਦੇ ਵਿੱਚ ਆ ਗਈ ਵੱਛੀ।
ਹਾਂ, ਤੇ ਥਣ ਥਾਣ ਦਿਖਾ ਲੈ, ਥਣ ਥਣ ਦੇਖੀ, ਅੰਚਲ ਦੇਖ ਕਿੰਨਾ ਸੋਹਣਾ ਲੱਗਾ ਬਾਈ ਯਾਰ, ਜਮਾ ਮੁੱਠੀ ਵਾਲਾ ਲੱਗਿਆ।
ਹਾਂ, ਤੇ ਥਣ ਲੱਗਿਆ ਦਾ ਕੱਲਾ ਕੱਲਾ ਦੂਰੀ ਤੇ ਲੈ ਬੋਚ ਕੇ ਲੈ ਚੱਲ ਇਹਨੂੰ, ਹੌਲੀ ਹੌਲੀ ਲੈ ਚੱਲ।
ਹਾਂ, ਤੇ ਹਾਈਟ ਵੱਡੀ ਗੱਲ, ਹਾਈਟ ਹਾਈਟ ਵਾਲੀ ਆ ਭਰਾ ਮੇਰਾ, ਉਹ ਵੀ
ਹਾਂ, ਉਹ ਗਾਵਾਂ ਥੋੜਾ ਬੱਚੇ ਕਰਕੇ ਕਰਦੀਆਂ ਨੇ ਤੇਜ਼ੀ ਹੈ ਨਾ। ਕੱਦ ਵੱਡਾ ਆ ਗਿਆ ਤੇ ਆਰਡਰ ਬਹੁਤ ਸੋਹਣਾ ਬਣਾਊਗੀ।
ਬਹੁਤ ਸੋਹਣਾ ਬਣਾਊ। ਇੱਕ ਦੋ ਦਿਨਾਂ ਦੀ ਲੰਬੀ ਲੈ ਤੁਰ ਕੇ, ਇੱਕ ਦੋ ਦਿਨਾਂ ਦੀ ਵੀਰੇ ਬਹੁਤ ਸੋਹਣੀ ਬਣ ਜੂ ਇਹ ਬੈੜ।
ਤੋੜ ਦੇ ਤੋੜ ਦੇ ਇਹਨੂੰ, ਤੋੜ ਦੇ ਮੜੀ ਐ ਇਹਨੂੰ ਤੋੜ ਦੇ। ਲੰਬੀ ਦੋ ਚਾਰ ਦਿਨ ਦੇ ਵਿੱਚ ਇਹਦੀ ਕੁਆਲਿਟੀ ਬਣ ਜਾਣੀ। ਇੱਥੋਂ ਮੋੜ ਲਾ ਬਾਈ, ਕੋਈ ਨਹੀਂ, ਇਹ ਇੱਥੋਂ ਮੋੜ ਲਾ, ਇੱਥੋਂ ਗਹਿਰੀ ਸਾਈਡ ਤੋਂ ਦਿਖਾ ਦੇ, ਕਿਉਂਕਿ ਦੇਖਣ ਵਾਲੇ ਸੱਜਣਾ ਦੀ ਹਰੇਕ ਪੱਖ ਤੋਂ ਤਸੱਲੀ ਕਰਾ ਦੇ।
ਹਾਂ ਬੋਲਦਾ ਜੀ।
ਕਈ ਵਾਰੀ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਆ।
ਹਾਂ, ਆਨਲਾਈਨ ਮੰਗਾਉਣੀ ਹੋਵੇ।
ਲੈ ਚੱਲੋ ਜੀ ਅੰਦਰ ਨੂੰ। ਆ ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਆਰਡਰ ਅਗਲੇ ਬੰਨੇ ਵੀ ਫੁੱਲ ਰੱਖੂਗੀ ਤੇ ਪਛਾਣ ਨੂੰ ਵੀ ਪੂਰਾ ਬਣਾਊਗੀ।
ਹਾਂ, ਹਾਈਟ ਵਾਲੀ ਆ ਬੂੰ ਵੀ ਬੈੜ ਬੜਾ।
ਕੱਦ ਆ ਗਿਆ ਫੁੱਲ ਵੱਡਾ, ਕੱਦ 'ਚ ਕੋਈ ਘਾਟ ਨਹੀਂ।
ਹਾਂ,
ਨੇੜੇ ਆ ਕੇ ਦੇਖ ਲਿਓ, ਨਾਲ ਖੜ ਕੇ ਵੀ ਮੈਂ ਤੁਹਾਨੂੰ ਦਿਖਾ ਦੂੰਗਾ ਬੱਚੀ ਦੇ, ਕਿਉਂਕਿ ਉੱਥੋਂ ਕੱਦ ਕਾਠ ਦਾ ਤੁਹਾਨੂੰ ਸੱਜਣੋਂ ਆਈਡੀਆ ਮਿਲ ਜਾਂਦਾ ਨਾਲ ਖੜਦੇ ਆ ਜਦੋਂ। ਮੋੜ ਲਾ ਮੋੜ ਲਾ ਪੁੱਛ ਕੇ। ਆਹ ਬੱਚੀ ਵੀ ਦਿਖਾ ਦੇ ਉਸਤਾਦ ਇਧਰਲੇ ਬੰਨੇ, ਇਹਦੇ ਵੀ ਕੱਦ ਕਾਠ ਦਾ ਆਈਡੀਆ ਆ ਜਾਊਗਾ।
ਪੂਰੀ ਫੁੱਲ ਸਾਈਜ਼ ਦੇ ਵਿੱਚ ਆ ਗਈ
ਕੱਦ ਕਾਠ ਇਹਦਾ ਵੀ ਡਬਲ ਹੈ। ਤੇ ਤੁਹਾਨੂੰ ਮੈਂ ਆਹ ਬੱਚੀ ਦੇ ਨਾਲ ਖੜ ਕੇ ਵੀ ਦਿਖਾ ਦੇਣਾ ਬਾਈ, ਉੱਥੋਂ ਕੱਦ ਦਾ ਆਈਡੀਆ ਮਿਲ ਜਾਂਦਾ।
ਤੇ ਹਾਈਟ। ਹਾਂ ਹਾਂ ਬਿਲਕੁਲ ਬਈ, ਦੇਖ ਲੈ, ਚੈੱਕ ਕਰ, ਲੰਬੀ ਲੰਬੀ ਬਹੁਤ ਆ ਬੈੜ।
ਹਾਂ, ਤੇ ਬਾਕੀ ਇੱਥੋਂ ਇਹਦੇ ਕੱਦ ਦਾ ਆਈਡੀਆ ਲਾ ਲਓ ਵੀ ਇਹਦਾ ਕੱਦ ਕਿੱਡਾ ਗਿਆ।
ਹਾਂ, ਪੂਰੀ ਹਾਈਟ ਵਾਲੀ ਤੇ ਝੋਲਾ ਝੋਲਾ ਬਹੁਤ ਬੱਸੀ ਦੀ ਹੈਗੀ, ਦੇਖੀ ਲੈ
ਤੇ ਸਭ ਤੋਂ ਮੇਨ ਗੱਲ ਸੁਭਾਅ ਦੀ ਠੰਡੀ ਆ ਤੇ ਬਰੀਡ ਦੇ ਵਿੱਚ ਬਹੁਤ ਆ ਗਈ ਬੱਚੀ।
ਬਰੀਡ ਵਾਲੀ। ਹਾਂ,
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ ਆਪਾਂ?
ਇਹ ਮੁੱਲ ਤਾਂ ਅੱਸੀ ਕਰੋੜ ਬਿਆਸੀ ਕਰੋੜ, ਬਹੱਤਰ ਹਜ਼ਾਰ ਦੀ ਦੇ ਦਾਂਗੇ ਬੱਸੀ ਬਾਈ ਇਹ।
ਇਹ ਦੇ ਦਾਂਗੇ ਬਹੱਤਰ ਹਜ਼ਾਰ ਦੀ ਤੇ ਨਾਲ ਵਾਲੀ ਦੇ ਦਾਂਗੇ ਪਚੱਤਰ ਹਜ਼ਾਰ ਦੀ।
ਹਾਂ, ਪਝੱਤਰ ਦੀ, ਇਦੂ ਨਾਲ ਇਦੂ ਨਾਲ ਦੀ ਪਚਵੰਜਾ ਹੀ ਦੇ ਦਾਂਗੇ ਬਸ।
ਇਹ ਮੇਰਾ ਏਦੂ ਨਾਲ ਵਾਲੀ ਪਚਵੰਜਾ ਦੀ ਹੈ ਨਾ। ਤੇ ਬਾਕੀ ਜੇ ਕਿਸੇ ਸੱਜਣ ਨੂੰ ਜੋੜਾ ਕੋਈ ਬਣਦਾ ਹੋਇਆ ਜਾਂ ਤਿੰਨੇ ਬਣਦੀਆਂ ਹੋਈਆਂ,
ਹਾਂ, ਠੰਡੀਆਂ ਸੀਲ ਸਵਾਲੀਆਂ। ਫਿਰ ਆਪਾਂ ਉਸ ਹਿਸਾਬ ਨਾਲ ਉਸ ਹਿਸਾਬ ਨਾਲ ਕਰ ਲਾਂਗੇ ਫਿਰ, ਪੰਜ ਹਜ਼ਾਰ ਦੇ ਨਾਲ ਘੱਟ ਦੇ ਦੇ।
ਹਾਂ, ਜੇ ਕਿਸੇ ਨੇ ਦੋ ਲੈਣੀਆਂ ਨੇ ਬਾਈ ਕਹਿੰਦਾ ਚਾਹੇ ਪੰਜ ਘੱਟ ਦੇ ਦੇ, ਚਾਹੇ ਸੌ ਮੀਲ ਪਹੁੰਚ ਕਰਾ ਦੇ।
ਹਾਂ, ਜਿਵੇਂ ਮਰਜ਼ੀ ਕਰ ਲਿਓ।
ਨੰਬਰ ਬੋਲ ਦਿਓ ਜੀ ਆਪਣਾ,
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ,
ਇੱਕ ਵਾਰੀ ਹੋਰ ਬੋਲੋ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਹਾਂ ਵੀਰੇ।
ਜਿਹੜੇ ਸੱਜਣ ਨੂੰ ਇਹਨਾਂ ਚੋਂ ਜਿਹੜੀ ਵੀ ਬੱਚੀ ਪਸੰਦ ਆਊਗੀ, ਆਪਦੀ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।